Sarpanch ਸਾਹਿਬ?
ਠੀਕ ਹੈ ਜੀ, ਠੀਕ ਹੈ ਜੀ।
ਚੜ੍ਹਦੀ ਕਲਾ?
ਹਾਂਜੀ ਜੀ, ਬਿਲਕੁਲ।
ਚੱਲੀ ਜਾਂਦਾ ਕੰਮ ਉੱਧਰ?
ਹਾਂਜੀ, ਹਾਂਜੀ, ਚਲੋ ਜੀ।
ਕਿੰਨਾ ਕੁ ਰਹਿ ਗਿਆ?
ਹੋ ਗਿਆ, ਬਸ ਥੋੜ੍ਹਾ ਰਹਿ ਗਿਆ।
ਉਹ ਅੱਜ ਦੇ ਸ਼ਾਮ ਤੱਕ ਹੋ ਜੂ ਚਾਲੂ ਐ?
ਇੱਕ ਡੇਢ, ਇੱਕ ਘੰਟੇ ਚ।
ਯਾਨੀ ਵਾਹਵਾ ਟਾਈਮ ਦਾ ਜਿੱਦਾਂ ਸ਼ਮਸ਼ਾਨ ਘਾਟ ਜਾਂਦੇ ਸੀ ਕੋਈ ਸੰਸਕਾਰ ਕਰਨੇ ਜਾਂ ਕੁਛ ਵੀ ਹੈ ਨਾ, ਪਾਣੀ ਦੀ ਸੁਵਿਧਾ ਜਮਾਂ ਨਹੀਂ ਸੀਗੀ, ਬਹੁਤ ਟਾਈਮ ਤੋਂ ਬੰਦ ਸੀਗਾ। ਤੇ ਇਹਨਾਂ ਦੇ ਆਉਣ ਦੇ ਨਾਲ ਜਿਹੜਾ ਪੁਰਾਣੇ ਟਾਈਮ ਦਾ ਕੰਮ ਰੁਕਿਆ ਸੀ, ਯਾਨੀ ਸ਼ਾਮ 84 ਉਹਨਾਂ ਨੇ ਪੈਪ ਲਿਆ ਕੇ ਪੂਰਾ JCB ਨਾਲ ਪਟਾ ਕੇ ਤੇ ਪਾਣੀ ਉੱਥੇ ਚਾਲੂ ਕੀਤਾ। ਤੇ ਯਾਨੀ ਕਿ ਹੁਣ ਸਾਰਿਆਂ ਨੂੰ ਫੈਸਿਲਿਟੀ, ਸਾਰਿਆਂ ਲਈ ਕੰਮ ਆਊਗਾ ਪਾਣੀ। ਜਿੱਦਾਂ ਕੋਈ ਜਾਂਦੇ ਆਪਾਂ ਕੋਈ ਤੁਹਾਨੂੰ ਪਿੰਡ ਦੇ ਵਿੱਚ, ਯਾਨੀ ਕਿ ਮੇਨ ਪਾਣੀ ਦੀ ਸੁਵਿਧਾ ਹੋ ਗਈ ਉੱਥੇ ਮੇਨ ਸ਼ਮਸ਼ਾਨ ਘਾਟ ਦੇ ਵਿੱਚ।
ਸ਼ਮਸ਼ਾਨ ਘਾਟ ਦੇ ਵਿੱਚ।
ਹਾਂ, ਇਹਨਾਂ ਨੂੰ ਮਾੜਾ ਜਿਹਾ ਉਹ ਵੀ ਚੈੱਕ ਕਰਾ ਦਿਓ, ਨਾਲੀ ਮਾੜੀ ਜਿਹੀ ਦਿਖਾ ਦਿਓ।
ਆਉਣਾ ਸੀ ਹੁਣ ਉੱਧਰ।
ਹੈਂ?
ਉੱਧਰ ਨੂੰ ਆਉਣਾ।
ਪਹਿਲਾਂ ਕਰਿਓ ਕੰਮ, ਫਿਰ ਮੈਨੂੰ ਫੋਨ ਕਰ ਲਿਓ। ਸਤਿ ਸ਼੍ਰੀ ਅਕਾਲ ਜੀ ਸੈਕਟਰੀ ਸਾਹਿਬ। ਹੋਰ ਠੀਕ ਹੈ ਜੀ? ਵਧੀਆ ਜੀ।
ਭਾਜੀ ਬੁਲਾ ਬਲੌਗ ਬਣਾ।
ਅੱਛਾ, ਅੱਛਾ।
ਭਾਜੀ ਹੁਣੀ ਸਾਡੇ ਸੈਕਟਰੀ ਸਾਹਿਬ ਬੜੇ ਬਹੁਤ ਵਧੀਆ ਹਨ।
ਹਾਂ।
ਬੜੀ ਇਮਾਨਦਾਰੀ ਨਾਲ ਕੰਮ ਕਰਦੇ ਪਏ ਆ।
ਠੀਕ ਹੈ ਜੀ।
ਸੈਕਟਰੀ ਸਾਹਿਬ।
ਤੇ ਅੱਜ ਦੇਖਣ ਆਇਆ ਜਿਹੜਾ ਪਾਣੀ ਇੰਨੇ ਚਿਰ ਤੋਂ ਸਾਰਾ, ਇਹਨਾਂ ਨੇ ਹੁਣ ਨਵਾਂ ਪ੍ਰਬੰਧ ਕੀਤਾ ਸਿਵਿਆਂ ਦੇ ਵਿੱਚ ਨਾ, ਉੱਧਰੋਂ JCB ਦਾ ਪੈਪ ਲਾ ਕੇ ਤੋਂ ਸੈਕਟਰੀ ਸਾਹਿਬ ਹੁਣ ਚੈੱਕ ਕਰਨ ਆਇਆ। ਤੇ ਜਦੋਂ ਚਾਲੂ ਹੋ ਗਿਆ, ਉਹ ਆਪਾਂ ਵੱਖਰਾ ਬਲੌਗ ਪਾ ਦਾਂਗੇ, ਤੁਹਾਨੂੰ ਦਿਖਾ ਲਾਂਗੇ ਸਾਰਾ, ਜਦੋਂ ਐਨ ਪੂਰਾ ਟੂਟੀ ਆ ਸਾਰਾ ਕੁਛ। ਹਾਂਜੀ, ਜਦੋਂ ਅੱਜ ਤੱਕ ਸ਼ਾਮ ਤੱਕ ਉਹ ਕਲਿੱਪ ਐਡ ਕਰ ਦਾਂਗੇ ਵਿੱਚ, ਤੁਸੀਂ ਦੇਖ ਸਕਦੇ ਹੋ। ਬਹੁਤ ਬਹੁਤ ਧੰਨਵਾਦ sarpanch ਸਾਹਿਬ ਤੁਹਾਡਾ, ਬਹੁਤ ਬਹੁਤ।
Thank you ਜੀ।
ਕੰਮ ਇੰਨੇ ਚਿਰ ਦਾ ਅੜਿਆ ਕਰਤਾ ਤੁਸੀਂ।
ਸਾਡੀ ਪੰਚਾਇਤ ਦੇ।
ਹਾਂ, ਉਧਰ ਸਾਡੀ ਆਂਟੀ ਆ, ਰਾਜ ਦੀ ਮੰਮੀ ਪੰਚਣੀ, ਤੇ ਉਹ ਪਰੇ ਆਂਟੀ ਬਾਂਕੇ ਦੀ ਮੰਮੀ। Sarpanch ਨੂੰ ਮੈਂ ਕਿਹਾ ਜਿਹਨੇ ਤੈਨੂੰ ਨਹੀਂ ਵੀ ਪਾਈ ਉਹਨਾਂ ਦਾ ਕੰਮ ਪਹਿਲਾਂ ਕਰੀਂ, ਜਿਹਨੇ ਪਾਈ ਉਹਦਾ ਭਾਵੇਂ ਬਾਅਦ ਚ ਕਰ ਦੇ। ਤੇ ਗਾਂਹ ਤੋਂ ਅਗਲੇ ਕਹਿਣ ਚੱਲ ਯਾਰ ਇੱਧਰ ਹੀ ਪਾ ਦਿੰਦੇ ਆ ਹਨਾ, ਕਿ ਕੋਈ ਏਦਾਂ ਈਰਖਾ ਜਿਹੀ ਬਾਜੀ ਜਿਹੀ ਨਹੀਂ ਰੱਖਣੀ ਹੈਗੀ ਪਿੰਡ 'ਚ, ਪਿਆਰ ਨਾਲ ਹਨਾ ਸਾਰੇ ਜਿੱਥੇ ਕੰਮ ਹੋਇਆ। ਹਾਂ, ਚੱਲੀ ਜਾਂਦਾ ਧੁਰ ਤੋਂ। ਕਰ ਲਓ ਫਿਰ ਇਕੱਠੇ।
ਜੈ ਭੀਮ, ਜੈ ਭਾਰਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਮੈਂ sarpanch ਪਰਮਜੀਤ talwandi arian ਅਤੇ ਮੇਰੀ ਪੰਚਾਇਤ ਅਤੇ ਮੇਰੇ ਪਿੰਡ ਦੇ ਨਗਰ ਨਿਵਾਸੀ ਸਾਰਿਆਂ ਦੇ ਸਹਿਯੋਗ ਨਾਲ ਸਾਡੇ ਸ਼ਮਸ਼ਾਨ ਘਾਟ ਦੇ ਵਿੱਚ ਪਾਣੀ ਦੀ ਬਹੁਤ ਕਮੀ ਸੀਗੀ। ਸਾਡੇ ਪਾਣੀ ਦੀ ਸਮੱਸਿਆ ਬਹੁਤ ਟਾਈਮ ਤੋਂ ਸੀਗੀ, ਜੋ ਅੱਜ ਚਾਲੂ ਹੋ ਗਈ ਹੈ। ਸਾਡੇ ਮੰਤਰੀ ਡਾਕਟਰ ਰਵਜੋਤ ਜੀ, ਉਹਨਾਂ ਦੇ ਸਹਿਯੋਗ ਨਾਲ ਸਾਡੇ ਪਾਣੀ ਦਾ ਪ੍ਰਬੰਧ ਹੋ ਗਿਆ ਹੈਗਾ ਜੀ। ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਪੰਜਾਬ ਸਰਕਾਰ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ। ਮੈਂ ਕਿਹਾ sarpanch ਨੂੰ, ਮੈਂ ਕਿਹਾ ਕੰਮ ਖਿੱਚੀ ਚੱਲ, ਵੀਡੀਓ ਪਾਉਣਾ ਮੇਰਾ ਕੰਮ ਆ। ਪਤਾ ਲੱਗ ਜੇ ਇੱਕ ਵਾਰੀ ਨਾ ਕਿ ਕੰਮ ਹੋਏ ਆ। ਕਿਉਂ ਜੀ? Sarpanch ਨੂੰ ਮੈਂ ਕਿਹਾ ਜਿਹਨੇ ਤੈਨੂੰ ਨਹੀਂ ਵੀ ਪਾਈ ਉਹਨਾਂ ਦਾ ਕੰਮ ਪਹਿਲਾਂ ਕਰੀਂ, ਜਿਹਨੇ ਪਾਈ ਉਹਦਾ ਭਾਵੇਂ ਬਾਅਦ ਚ ਕਰ ਦੇ। ਤੇ ਗਾਂਹ ਤੋਂ ਅਗਲੇ ਕਹਿਣ ਚੱਲ ਯਾਰ ਇੱਧਰ ਹੀ ਪਾ ਦਿੰਦੇ ਆ ਹਨਾ, ਕਿ ਕੋਈ ਏਦਾਂ ਈਰਖਾ ਜਿਹੀ ਬਾਜੀ ਜਿਹੀ ਨਹੀਂ ਰੱਖਣੀ ਹੈਗੀ ਪਿੰਡ 'ਚ, ਪਿਆਰ ਨਾਲ ਹਨਾ ਸਾਰੇ ਜਿੱਥੇ ਕੰਮ ਹੋਇਆ। ਹਾਂ, ਚੱਲੀ ਜਾਂਦਾ ਧੁਰ ਤੋਂ। ਕਰ ਲਓ ਫਿਰ ਇਕੱਠੇ।
ਗੁੱਡ ਮਾਰਨਿੰਗ ਗਾਇਸ, ਕੀ ਹਾਲ ਚਾਲ ਆ ਤੁਹਾਡੇ? ਇੱਧਰ ਭੋਗ ਵੀ ਪੈ ਗਿਆ, ਮੈਂ ਹੁਣ ਚੱਲਾਂ ਕਿਉਂਕਿ ਲੇਟ ਹੋ ਗਿਆ ਰਾਤ ਯਾਰ, ਮੈਂ ਲੇਟ ਹੋ 10:30 ਹੋ ਗਿਆ ਅੱਜ, ਮੈਨੂੰ ਲੱਗਦਾ ਛੇਤੀ ਪੈ ਗਏ ਨੇ, 11 11:30 ਵੱਜ ਜਾਂਦੇ ਹਨਾ। ਤੇ ਅੱਜ ਪਕੌੜਿਆਂ ਦਾ ਲੰਗਰ ਆ, ਹੋਰ ਵੀ ਕਈ ਲੰਗਰ ਆ। ਤੇ ਗੁਰਦੁਆਰੇ ਘੜੀ ਜਾ ਕੇ ਸੇਵਾ ਕਰਾ ਕੇ ਤੇ ਫੇਰ ਆਪਾਂ ਚੱਲਦੇ ਆਂ। ਫਿਰ ਕੰਮ ਆ ਦੋ ਤਿੰਨ ਕਰਾਉਣੇ ਵਾਲੇ, ਉਹ ਕਰਾਉਣੇ ਆ।
ਸਤਿਗੁਰ ਪਾਤਸ਼ਾਹ ਜੀ, ਆਪ ਜੀ ਦੀ ਆਜ਼ਾਦ ਬੋਧ ਬਾਣੀ ਪੜ੍ਹਦਿਆਂ ਅਨੇਕਾਂ ਅੱਖਰ
ਆਂਟੀ ਪਕੌੜੇ ਖਾਈ ਜਾਂਦੀ, ਮੈਂ ਕਿਹਾ ਗੱਡੀ ਤਿਆਰ ਰੱਖਾਂ ਫਿਰ ਰਾਤ ਨੂੰ। ਹੈਂ? ਹੈਂ? ਡਾਕਟਰ ਨੇ ਬੰਦ ਕੀਤੇ ਆ, ਹੁਣ ਧਿਆਨ ਰੱਖਿਆ ਕਰ।
ਦੋ ਕੀ ਖਾਣੇ?
ਹੈਂ?
ਦੋ ਕੀ।
ਚੱਲ ਦੋ ਖਾ ਲਾ, ਕੋਈ ਨਹੀਂ।
ਬ੍ਰੈਡ ਲਿਆ ਕੇ ਦੇ ਦੇ।
ਹੈਂ? ਬ੍ਰੈਡ? ਅੱਛਾ, ਫੇਰ ਤਾਂ ਠੀਕ ਹੈ। ਭੇਡਾਂ ਆ ਗਈਆਂ ਗਾਇਸ। ਇਹ ਦੇਖੀ ਇੰਨੀਆਂ ਸਿਆਣੀਆਂ ਹੁੰਦੀਆਂ, ਇੱਕ ਦੇ ਮਗਰ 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 ਜਾਣਾ ਨਹੀਂ, ਇੱਕ ਦੇ ਇੱਕ ਜੇ ਖੂਹ 'ਚ ਡਿੱਗੀ, ਬਾਕੀ ਸਭ ਡਿੱਗੂਗੀਆਂ। ਮਗਰ ਮਗਰ ਜਾਂਦੀਆਂ। ਸਾਹ ਕੀ ਹਾਲ ਆ? ਠੀਕ ਹੈ। ਆ ਸ਼ਿਕਾਰੀ ਤੁਹਾਡਾ ਨਾਲ? ਨਹੀਂ ਨਹੀਂ, ਕੁੱਤਾ ਉਹ ਜਰਮਨ ਸ਼ੈਫਰਡ। ਨਾਲ ਖੱਚਰ ਕਾਹਦੇ ਜੋੜਿਆ ਹੁੰਦਾ? ਅੱਛਾ, ਠੀਕ ਆ, ਠੀਕ ਆ। ਲਓ ਜੀ, ਕਰੋ ਦਰਸ਼ਨ। ਇਹ 'ਚ ਚਾਹ ਪਾਣੀ ਦਾ ਸਮਾਨ ਆ ਕਹਿੰਦਾ, ਭੁੱਕੀ ਭਾਕੀ ਕਹਿੰਦਾ ਇਹ 'ਚ ਰੱਖੀ ਦੀ ਆ। ਹਾਂ, ਉਹ ਵਿੱਚ ਭੈਣ ਦੇ ਛਿੱਲੇ ਟਕਾਏ ਹੋਏ ਉਹਦੇ। ਹੈਂ, ਉਹ ਉੱਪਰ ਚੜ੍ਹੀ ਜਾਂਦਾ ਉਹਦੇ। ਚੱਲ ਆ ਜਾ ਚਾਚਾ, ਸੇਵਾ ਕਰਾਈਏ ਘੜੀ, ਆ ਜਾ ਚਾਚਾ। ਓ ਚਾਚਾ, ਚਾਚੇ ਨੇ ਮਾਰੀ ਬਾਈ, ਆ ਜਾ। ਚੱਲ ਮੈਂ ਬੜੇ ਕਾਲ ਸੁਣ ਲਵਾਂ ਫਿਰ। ਮੈਂ ਤਾਂ ਚੱਪਲਾਂ ਹੀ ਪਤਾ ਨਹੀਂ ਕਿਹਦੀਆਂ ਪਾਇਆ ਯਾਰ, ਮੈਨੂੰ ਲੱਗਦਾ ਲੇਡੀਜ਼ ਆ ਕਿਸੇ ਦੀਆਂ। ਅਗਲੀ ਭਾਵੇਂ ਉੱਥੇ ਲੱਭੀ ਜਾਵੇ ਵਿਚਾਰੀ, ਮੈਂ ਚੱਪਲਾਂ ਪਾਇਆ ਆ। ਚੱਲ ਤੇ ਹੋਰ ਕਾ, ਚਲੋ ਆ ਜਾਓ, ਛਕਦੇ ਆ ਪਕੌੜੇ, ਸੇਵਾ ਕਰਾ ਲਈ ਆ। ਹੁਣ ਇਹ ਤੋਂ ਬਾਅਦ ਲੰਗਰ ਚੱਲਣਾ ਰੋਟੀ ਦਾ, ਉਹ ਖਾਵਾਂਗੇ ਲੰਗਰ। ਆਹ ਦੇਖੋ ਭੇਡਾਂ ਆਈ ਜਾਂਦੀਆਂ। ਕਿੱਦਾਂ ਤੂੰ ਹੁਣ ਆਇਆ ਓਏ? ਤੂੰ ਹੁਣ ਆਇਆ? ਇਹ ਆ ਬਾਬੇ, ਗੁਰਦੁਆਰੇ ਜਾਣਾ ਹੈ, ਲੰਗਰ ਉੱਥੇ ਹੈ ਨਹੀਂਗਾ ਕੋਈ ਸੇਵਾ ਕਰਾਉਣ ਨੂੰ। ਚਾਹ ਪਕੌੜੇ ਲਿਆਏ, ਮੈਂ ਕਿਹਾ ਛਕ ਲੂਗੇ ਵਿਚਾਰੇ। ਆਹ ਆ ਜਿਹੜਾ ਚੱਲਦਾ ਗਟਰ ਅੱਗੇ, ਜਿਹੜਾ ਹੁਣ ਨਵਾਂ ਆਉਂਦਾ ਨਾ ਬਣਿਆ ਬਣਾਇਆ, ਇਹ ਆ ਗਟਰ। ਇਹ ਹੁਣ ਕੋਠੀਆਂ 'ਚ ਇਹੀ ਲੱਗਦਾ ਭਾਈ ਸਾਰੇ ਨਾ।
ਸਾਰੇ ਇਹੋ ਲੱਗਦੇ ਆ ਹੁਣ।
ਹੁਣ ਉਹ ਨਹੀਂ ਲਵਾਉਂਦਾ ਕੋਈ।
ये एक तो सस्ता, फिर दूसरा लीक नहीं होता।
ਅੱਛਾ, ਇਹ ਲੀਕ ਨਹੀਂ ਹੋਣਾ।
लीक नहीं होता, बस कि यही तकड़ी सिफत सबसे ज़्यादा यही है।
ਹਾਂ, ਸਾਨੂੰ ਕਿਸੇ ਨੇ ਕਿਹਾ ਸੀ, ਕਹਿੰਦੇ ਵਧੀਆ ਰਹਿਣਾ।
बढ़िया रहना है तो एक पाइप।
ਚਲੋ ਗਾਇਸ, ਕਰ ਲਈਏ ਕੰਮ, ਫਿਰ ਕਰਦੇ ਵਲੌਗ ਕੰਟੀਨਿਊ। ਆ ਦੇਖਿਆ ਕਿੰਨਾ ਸੋਹਣਾ ਆ ਬੱਬਰੂ ਜਿਹਾ।
ਤਿੰਨ ਕੁ ਹੋਰ ਵੀ ਆ।
ਆਹੋ।
ਉਹ ਦੇਖਦੀ ਆ।
ਓ ਮਾਈ ਗੌਡ, ਮਾਂ ਆ ਫੇਰ ਵੀ ਦਿਲੋਂ ਮਗਰ ਹੀ ਆ ਗਈ ਆ, ਕਹਿੰਦੀ ਹੁਣ ਕਿਤੇ ਮੇਰੇ ਨਿਆਣੇ ਨਾ ਚੱਕ ਲੈਣ। ਆਜੋ ਸਿੱਧਾ ਇੱਧਰ ਹੀ ਚੱਲ ਜਾਣਾ ਗੁਰਦੁਆਰੇ ਆਪਾਂ।
ਮੈਂ ਰੁਮਾਲ ਲੈ
ਲੈ ਆਓ ਫਿਰ, ਮੈਂ ਬਾਹਰ ਲੈ ਆਓ।
ਰੁਮਾਲ ਚਾਹੀਦਾ।
ਚਲਿਏ ਗੁਰਦੁਆਰੇ, ਲੰਗਰ ਦਾ ਟਾਈਮ ਹੋ ਗਿਆ। ਆਏ ਅੰਮੀ, ਕਿੱਧਰ ਗਈ? ਦੁੱਧ ਲੈ ਕੇ ਆਇਆ ਉਹਲੇ। ਕਿੱਥੇ ਆ ਕੁੱਤੀ? ਉਹ ਪਤਾ ਨੀ ਕਿੱਧਰ ਚਲਾ ਗਿਆ। ਮੈਂ ਦੁੱਧ ਲੈ ਕੇ ਆਇਆ ਸੀ। ਆਂਟੀ ਕਹਿੰਦੀ ਕਤੂਰਿਆਂ ਨੂੰ ਪਾ ਦੇ, ਮੈਂ ਕਿਹਾ ਨਹੀਂ, ਉਹਦੀ ਮਾਂ ਨੂੰ ਪਾਉਣਾ, ਮਾਂ ਤੋਂ ਤਾਂ ਆਪ ਹੀ ਪੀ ਲੈਣਾ ਕਤੂਰਿਆਂ ਨੇ ਹਨਾ। ਲਓ ਜੀ, ਲੰਗਰ ਦੀ ਹੋ ਗਈ ਸੇਵਾ ਡਨ।
ਹੈ
ਪਨੀਰ ਕਿਵੇਂ ਲੱਗਾ? ਵਧੀਆ ਲੱਗਾ ਪਨੀਰ? ਮੈਂ ਕਿਵੇਂ ਬਣਿਆ ਇਹ? ਸਵਾਦ ਸੀ ਨਾ?
ਬਹੁਤ ਹੀ ਸਵਾਦ।
ਚਲੋ ਹੁਣ ਤੂੰ ਖਾ ਲਿਆ ਲੰਗਰ, ਹੁਣ ਲੱਗਿਓ ਘਰੇ ਮਿਸਤਰੀ ਉਹਨਾਂ ਕੋਲ ਜਾਣਾ। ਜਦੋਂ ਵੀ ਮੈਂ ਆਉਣਾ ਇੱਥੇ ਮੈਂ ਭਾਰ ਹਾਂ ਹਾਂ ਬਹੁਤ ਨਾਈਸ ਹੈ। ਮੈਂ ਜੋਗਦਾ ਹੀ ਹੁੰਦਾ। ਅੱਜ 77 ਆ। ਇਹਨਾਂ ਦਾ ਕੰਡਾ ਨਹੀਂ ਸਹੀ ਹੈਗਾ, ਮੈਂ ਹਿਸਾਬ ਲਾ ਲਿਆ। ਪਰਸੋਂ ਮੇਰਾ 78 ਦੱਸਦੇ, ਐਵੇਂ ਜ਼ੋਰ ਲਵਾਤਾ, ਹੁਣ 77 ਹੋ ਗਿਆ। ਕੱਲ੍ਹ 75 ਸੀ। ਹਰੇਕ ਤੀਜੇ ਦਿਨ 2 ਕਿੱਲੋ ਵੱਧ, 3 ਕਿੱਲੋ ਘੱਟ ਇਦਾਂ ਦੱਸਦਾ। ਹਾਂ, ਟੈਨਸ਼ਨ ਹੀ ਪਾਉਂਦਾ।
ਇਹ ਤਾਂ ਪਤਾ ਖਾਣਾ ਤਾਂ ਵੀ ਨਹੀਂ ਖਾਣਾ।
ਹਰੇਕ ਦਾ ਕੰਡਾ ਆਪਣਾ ਆਪਣਾ ਆ। ਹਾਂ।
ਚਲੋ।
ਚਲੋ ਹੁਣ ਇਸ ਤੋਂ ਬਾਅਦ ਆਪਾਂ ਕਰਦੇ ਹਾਂ ਬਲੌਗ the and. ਹਜੇ ਥੋੜ੍ਹਾ ਜਿਹਾ ਕੰਮ ਰਹਿ ਗਿਆ ਬਸ ਆਪਣਾ।
ਆਹੋ ਜਿਹੜੀਆਂ।
sarpanch ਦਾ ਬਾਬੇ ਆ ਦੇਖ ਪਤੰਗ ਚੜ੍ਹ ਰਿਹਾ। sarpanch ਦਾ ਕੰਮ ਕਰਕੇ ਆ ਕੇ ਹੁਣ ਦੇਖ ਗਿਆ ਨਾਲ ਹੀ, ਕਹਿੰਦੇ ਕਰਦਾ ਨੇ ਕੋਈ ਗੱਲ ਨਹੀਂ। ਕਾਰ ਸ਼ਾਵਰ ਦਿੱਤਾ ਇਹਨੂੰ ਵਿਚਾਰੀ ਨੂੰ, ਬੜੀ ਗੰਦੀ ਹੋਈ ਸੀਗੀ। ਦੇਖੋ ਐਨ ਓਕੇ ਰਿਪੋਰਟ, ਮੈਟ ਮੂਟ ਉਹ ਧੋਤੇ ਵਾ। ਚੱਲੀ ਜਾਂਦਾ ਕੰਮ। ਤੁਹਾਨੂੰ ਪੈਰਟ ਦਿਖਾਲਦਾ, ਦੇਖੋ। ਇਹ ਪਤਾ ਕੀ ਕਰਦੇ ਸ਼ਾਮ ਦੇ ਇੱਥੇ ਖੁੱਡਾਂ 'ਚੋਂ ਇਹਨਾਂ ਦੇ ਬੱਚੇ ਕੱਢ ਕੇ ਲਿਜਾ ਕੇ, ਕਿਸੇ ਨੂੰ ਤੋਤਾ ਚਾਹੀਦਾ 2000 5000 ਦਾ ਬੱਚਾ ਵੇਚ ਦਿੰਦੇ ਆ। ਆ ਦੋ ਜਣੇ ਆਏ ਸੀ, ਮੈਂ ਦੌੜਾਏ, ਮੈਂ ਚੱਲ ਸਾਲੇ ਦੌੜ ਜਾ। ਉਹ ਬੱਚੇ ਵਿੱਚੋਂ ਕੱਢ ਕੇ ਨਾ ਤੋਤਿਆਂ ਦੇ ਗਾਂਹ ਵੇਚ ਦਿੰਦੇ ਜੇ ਕਿਸੇ ਨੂੰ ਤੋਤਾ ਚਾਹੀਦਾ ਆ। ਸਾਡੇ ਵੱਲ ਵੀ ਆਉਂਦੇ ਹੁੰਦੇ ਸੀ, ਮੈਨੂੰ ਦੇਖ ਕੇ ਪਹਿਲਾਂ ਹੀ ਸ਼ੂਟ ਵੱਟ ਲੈਂਦੇ ਆ, ਕਿਉਂਕਿ ਮੈਂ ਕਿਹਾ ਮਾੜੇ ਵੱਡੇ ਵੀ ਨਹੀਂ ਹੋਣ ਦਿੰਦੇ, ਥੋੜ੍ਹਾ ਜਿਹਾ ਵੱਡਾ ਹੋ ਜਾਵੇ ਜਾਨਵਰ ਫੇਰ ਵੀ ਠੀਕ ਆ, ਸਾਰੇ ਛੋਟੇ ਬੱਚੇ ਲੈ ਜਾਂਦੇ ਚੱਕ ਕੇ।